ਤੁਸੀਂ ਵੇਖ ਰਹੇ ਹੋ ਪੰਜਾਬੀ ਨਿਊਜ਼ ਐਨਆਰਆਈ, ਮੈਂ ਹਾਂ ਵਿਜੇਪਾਲ ਸਿੰਘ ਤੇਜੀ। ਐਨਆਰਆਈ ਨਿਊਜ਼ ਵੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ। ਸੋ ਅਸੀਂ ਅੱਜ ਰਿਹਾਣਾ ਜੱਟਾਂ ਵਿਖੇ, ਜਿੱਥੇ ਕਿ ਇੱਕ ਮਹਾਨ ਕੁਸ਼ਤੀ ਦੰਗਲ ਕਰਵਾਇਆ ਗਿਆ, ਜਿਸ ਵਿੱਚ ਉੱਚ ਕੋਟੀ ਦੇ ਪਹਿਲਵਾਨਾਂ ਨੇ ਪਹਿਲਵਾਨੀ ਦੇ ਜੌਹਰ ਦਿਖਾ ਕੇ ਜਿੱਥੇ ਦਰਸ਼ਕਾਂ ਦਾ ਦਿਲ ਜਿੱਤ- ਜਿੱਤਿਆ। ਸੋ ਆਓ ਤੁਹਾਨੂੰ ਦਿਖਾਉਂਦੇ ਹਾਂ ਅੱਜ ਦਾ ਪਿੰਡ ਰਿਹਾਣੇ ਜੱਟਾਂ ਦਾ ਕੁਸ਼ਤੀ ਦੰਗਲ। ਬਹੁਤ
ਹੈ ਗੁਰਭੇਜ ਔਰ ਬਿਲਕੁਲ ਪਾਕਿਸਤਾਨ ਦੇ ਕੋਲ ਵਸਿਆ ਹੋਇਆ ਪਿੰਡ ਹੈ। ਪਦਾਰਥ ਪਹਿਲਵਾਨ ਜੀ ਦੇ ਅਖਾੜੇ ਦੇ ਵਿੱਚ ਜ਼ੋਰ ਕਰਦਾ ਹੈ ਕਾਲੂ। ਇਸ ਨੌਜਵਾਨ ਦੇ ਸਿਰ ਤੇ ਬਾਪ ਦਾ ਸਾਇਆ ਨਹੀਂ ਔਰ ਇਸ ਨੌਜਵਾਨ ਨੇ ਆਪਣੇ ਉਸਤਾਦ ਨੂੰ ਉਸਤਾਦ ਵੀ ਮੰਨਿਆ ਹੈ ਔਰ ਆਪਣੇ ਉਸਤਾਦ ਨੂੰ ਪਿਤਾ ਸਮਾਨ ਵੀ ਮੰਨਿਆ ਹੈ ਤੇ ਰਾਣਾ ਪਹਿਲਵਾਨ ਜੀ ਨੇ ਕੋਈ ਕਸਰ ਨਹੀਂ ਛੱਡੀ ਇਸ ਨੌਜਵਾਨ ਨੂੰ ਪਹਿਲਵਾਨ ਬਣਾਉਣ ਦੇ ਲਈ। ਵੱਡਾ ਮੱਲ ਹੈ, ਬਹੁਤ ਵੱਡਾ ਮੱਲ ਹੈ। ਸ਼ਾਇਰ ਨੇ ਇੱਕ ਕਵਿਤਾ ਲਿਖੀ ਹੈ ਕਿ ਹਵਾ ਮਾਣੀ ਜਾਂਦੀ ਏ, ਫੜੀ ਨਹੀਂ ਜਾਂਦੀ। ਰਾਜੀਨਾਮੇ ਹੋ ਜਾਂਦੇ ਨੇ ਪਰ ਅੜੀ ਨਹੀਂ ਜਾਂਦੀ। ਰਾਜੀਨਾਮੇ ਹੋ ਜਾਂਦੇ ਨੇ ਅੜੀ ਨਹੀਂ ਜਾਂਦੀ।
ਪਰ ਪਰ ਇਧਰਲੇ ਪਾਸੇ
ਵਸੀ ਦੋ ਨੰਬਰ ਹੈਪੀ ਸ਼ਿਪਾੜੀ ਤੇ ਸਰਬਜੋਤ ਮਾਣੋਵਾਲ। ਬਾਜੀ ਆਓ ਹੈਪੀ ਸ਼ਿਪਾੜੀ।
ਔਰ ਮੈਂ ਬਹੁਤ ਬਹੁਤ ਮੁਬਾਰਕਬਾਦ ਦੇਣਾ ਚਾਹੁੰਦਾ ਸਾਡੀ ਛਿੰਝ ਕਮੇਟੀ ਨੂੰ, ਛਿੰਝ ਕਮੇਟੀ ਦੇ ਪ੍ਰਧਾਨ ਸਾਹਿਬ ਨੂੰ, ਸਰਪੰਚ ਸਾਹਿਬ ਨੂੰ, ਪੰਚਾਇਤ ਮੈਂਬਰ ਸਾਹਿਬਾਨ ਨੂੰ, ਲੰਬੜਦਾਰ ਸਾਹਿਬਾਨ ਤੇ ਵੱਖ-ਵੱਖ ਪਿੰਡਾਂ ਤੋਂ ਆਏ ਸਾਡੇ ਬਹੁਤ ਹੀ ਸਤਿਕਾਰਯੋਗ ਸਾਧ ਸੰਗਤ ਤੇ ਸਾਡੇ ਵਿੱਚ ਉਚੇਚੇ ਤੌਰ ਤੇ ਮੌਜੂਦ ਸਾਡੇ ਮਹਾਪੁਰਸ਼ ਬਾਬਾ ਹਰਦੀਪ ਸਿੰਘ ਜੀ ਔਰ ਮੇਰੇ ਨਾਲ ਆਏ ਮੇਰੇ ਬਹੁਤ ਹੀ ਅਜ਼ੀਜ਼, ਮੇਰੇ ਪੁੱਤਰ ਸਮਾਨ ਹਰਨੂਰ ਸਿੰਘ ਹਰਜੀਮਾਨ ਜੀ ਔਰ ਸਾਡੇ ਸਰਪੰਚ ਯੂਨੀਅਨ ਦੇ ਪ੍ਰਧਾਨ ਨਰਿੰਦਰ ਜੀ, ਨਰਿੰਦਰ ਸਿੰਘ ਜੀ, ਰਣਜੀਤ ਫਤਿਹ ਜੀ ਸਾਡੇ ਯੂਥ ਦੇ ਪ੍ਰਧਾਨ ਤੇ ਬਹੁਤ ਹੀ ਸਤਿਕਾਰਯੋਗ ਸਰਦਾਰ ਜਸਪਾਲ ਸਿੰਘ ਜੀ ਤੇ ਬਹੁਤ ਹੀ ਸਤਿਕਾਰਯੋਗ ਜਿੰਨੇ ਵੀ ਸਾਧ ਸੰਗਤ ਆਈ, ਆਓ ਸਾਰੇ ਮਿਲ ਕੇ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਤੇ ਮੈਂ ਮੁਬਾਰਕਬਾਦ, ਵਧਾਈ ਦੇਣਾ ਚਾਹੁੰਦਾ ਔਰ ਹੜ੍ਹਾਂ ਦੀ ਮਾਰ ਦੇ ਬਾਵਜੂਦ ਅੱਜ ਸਾਡੇ ਛਿੰਝ ਕਮੇਟੀ ਵੱਲੋਂ ਬੜਾ ਵਿਸ਼ਾਲ ਛਿੰਝ ਮੇਲਾ ਕਰਵਾਇਆ ਜਾ ਰਿਹਾ ਹੈ। ਲੱਖ ਦਾਤਾ ਪੀਰ ਉਹਨਾਂ ਦੀ ਸੋਚ ਨੂੰ ਸਮਰਪਿਤ ਇਹ ਮਹਾਨ ਮੇਲਾ ਹਰ ਸਾਲ ਕਰਵਾਇਆ ਜਾਂਦਾ ਹੈ। ਇੱਕ ਵਾਰ ਲੱਖ ਦਾਤਾ ਪੀਰ ਜੀ ਦੇ, ਦੂਸਰੀ ਵਾਰ ਛੇਵੀਂ ਪਾਤਸ਼ਾਹੀ ਨੂੰ ਸਮਰਪਿਤ ਇਹ ਮੇਲਾ ਕਰਵਾਇਆ ਜਾਂਦਾ ਹੈ ਔਰ ਇਸ ਮੇਲੇ ਦੇ ਵਿੱਚ ਪਤਾ ਨਹੀਂ ਇਲਾਕੇ ਤੋਂ ਬਹੁਤ ਸਾਰੇ ਪਿੰਡਾਂ ਤੋਂ, ਪੰਜਾਹ ਤੋਂ ਵੀ ਜ਼ਿਆਦਾ ਪਿੰਡਾਂ ਚੋਂ ਮੈਂ ਦੇਖ ਰਿਹਾ ਵੀ ਸੰਗਤ ਜਿਹੜੀ ਹੈ ਅੱਜ ਆਈ ਹੈ ਔਰ ਮੈਨੂੰ ਪਹਿਲੀ ਵਾਰ ਆਉਣ ਦਾ ਮੌਕਾ ਮਿਲਿਆ ਤੇ ਮੈਂ ਇਸ ਨਗਰ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਹਾਂ। ਔਰ ਸਾਡੇ ਹਲਕਾ ਇੰਚਾਰਜ ਹਰਨੂਰ ਹਰਜੀਮਾਨ ਜੀ, ਉਹ ਵੀ ਅੱਜ ਉਚੇਚੇ ਤੌਰ ਤੇ ਪਹੁੰਚੇ ਨੇ। ਮੈਂ ਆਪਣੇ ਉਹਨਾਂ ਵੱਲੋਂ ਵੀ ਆਪ ਸਭ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਹਾਂ। ਖਾਸ ਤੌਰ ਤੇ ਜੋ ਵੀ ਤੁਸੀਂ ਮਾਣ ਸਤਿਕਾਰ ਦਿੱਤਾ, ਜੋ ਵੀ ਤੁਸੀਂ ਪਿਆਰ ਦਿੱਤਾ, ਤੁਹਾਡੇ ਪਿਆਰ ਸਤਿਕਾਰ ਤੇ ਮਾਣ ਸਦਕਾ ਅੱਜ ਦਾਸ ਮੈਂਬਰ ਪਾਰਲੀਮੈਂਟ ਹੈ। ਸੋ ਮੈਂ ਮੇਰੇ ਕੋਲ ਕੋਈ ਸ਼ਬਦ ਨਹੀਂ ਹੈ ਤੁਹਾਡਾ ਧੰਨਵਾਦ ਕਰਨ ਦੇ। ਮੇਰੇ ਸਾਥੀ ਸਾਡੇ ਬੂਟਾ ਜੀ, ਹੋਰ ਸਾਡੇ ਬਹੁਤ ਸਾਰੇ ਸਾਥੀ ਜਿਨ੍ਹਾਂ ਨੇ ਦਿਨ ਰਾਤ ਇੱਕ ਕੀਤਾ, ਸਾਡੇ ਇੱਥੋਂ ਸਾਰੇ ਸਾਡੇ ਪੁਰਾਣੇ ਸਾਥੀ, ਨਵੇਂ ਸਾਥੀ ਹਮੇਸ਼ਾ, ਕਿਉਂਕਿ ਇਹ ਹਲਕਾ ਪਹਿਲਾਂ ਚੱਬੇਵਾਲ ਦੇ ਗੁਆਂਢ 'ਚ ਪੈਂਦਾ ਸੀ, ਸੋ ਇਸ ਕਰਕੇ ਮੈਨੂੰ ਹਮੇਸ਼ਾ ਲੱਗਦਾ ਕਿ ਸਾਡਾ ਚੱਬੇਵਾਲ ਦੇ ਹਿੱਸਾ ਪਹਿਲਾਂ ਵੀ ਸੀ। ਸੋ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ ਮੈਂ ਛਿੰਝ ਕਮੇਟੀ ਨੂੰ ਵੀ ਬੇਨਤੀ ਕਰਦਾ ਕਿ ਜੋ ਵੀ ਦਾਸ ਦੇ ਲਾਇਕ ਸੇਵਾ ਹੋਈ, ਮੈਂ ਆਪ ਜੀ ਦੀ ਸੇਵਾ 'ਚ ਹਾਜ਼ਰ ਹਾਂ। ਜੋ ਵੀ ਤੁਸੀਂ ਸੇਵਾ ਲਾਓਗੇ, ਮੈਂ ਆਪ ਜੀ ਦੀ ਸੇਵਾ 'ਚ ਹਮੇਸ਼ਾ ਹਾਜ਼ਰ ਹਾਂ। ਔਰ ਖਾਸ ਤੌਰ ਤੇ ਸਾਡੇ ਬਹੁਤ ਹੀ ਸਤਿਕਾਰਯੋਗ ਘੁੰਮਣ ਸਾਹਿਬ, ਜਿਹੜੇ ਕਿ ਮੇਰੇ ਬਹੁਤ ਹੀ ਅਜ਼ੀਜ਼ ਨੇ ਔਰ ਐਨੇ ਵਧੀਆ ਸ਼ਬਦ ਬੋਲਦੇ ਕਿ ਮੈਂ ਸਮਝਦਾ ਕਿ ਛਿੰਝ ਮੇਲਾ ਜਿਹੜਾ ਉਹ ਆਪਣੇ ਆਪ 'ਚ ਹੀ ਰੌਣਕ ਨੇ। ਸੋ ਮੇਰੇ ਛੋਟੇ ਵੀਰ ਨੇ ਔਰ ਬਹੁਤ ਦੇਰ ਤੋਂ ਮੈਂ ਸਮਝਦਾ ਕਿ ਮੇਲਿਆਂ ਦੀ ਸ਼ਾਨ ਨੇ। ਔਰ ਮੈਂ ਇਹ ਖਾਸ ਤੌਰ ਤੇ ਕਹਿਣਾ ਚਾਹੁੰਦਾ ਕਿ ਇਹ ਜੋ ਵੀ ਸਾਡੀ ਸਰਕਾਰ ਵੱਲੋਂ, ਆਮ ਆਦਮੀ ਪਾਰਟੀ ਵੱਲੋਂ ਬੜੇ ਸਾਡੇ ਵੱਲੋਂ ਅਭਿਆਨ ਚਲਾਏ ਗਏ ਔਰ ਖਾਸ ਤੌਰ ਤੇ ਇੱਕ ਬੜਾ ਵੱਡਾ ਯੁੱਧ ਚਲਾਇਆ ਜਾ ਰਿਹਾ, ਯੁੱਧ ਨਸ਼ਿਆਂ ਵਿਰੁੱਧ। ਸੋ ਮੈਂ ਸਾਰੀ ਸੰਗਤ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਆਪਾਂ ਇਹ ਜਿਹੜੀ ਲੜਾਈ ਸਰਕਾਰ ਵੱਲੋਂ ਛੇੜੀ ਗਈ ਹੈ, ਜਿਹੜਾ ਯੁੱਧ ਛੇੜਿਆ ਗਿਆ ਹੈ, ਇਹ ਸਰਕਾਰ ਵੱਲੋਂ ਛੇੜਿਆ ਗਿਆ ਯੁੱਧ ਨਹੀਂ ਹੈ, ਸਾਡੇ ਸਾਰਿਆਂ ਵੱਲੋਂ ਛੇੜਿਆ ਗਿਆ ਯੁੱਧ ਹੈ। ਸੋ ਆਓ ਸਾਰੇ ਇਕੱਠੇ ਹੋ ਕੇ ਇਹ ਪੰਜਾਬ ਜਿਹੜੀ ਗੁਰੂਆਂ ਪੀਰਾਂ ਦੀ ਧਰਤੀ ਹੈ, ਆਪਾਂ ਇਹਨਾਂ ਨਸ਼ਿਆਂ ਤੇ ਕਾਬੂ ਪਾਈਏ, ਕਿਉਂਕਿ ਸਾਡੇ ਸਹਿਯੋਗ ਤੋਂ ਬਗੈਰ, ਪੰਚਾਇਤਾਂ ਦੇ ਸਹਿਯੋਗ ਤੋਂ ਬਗੈਰ ਔਰ ਹਰ ਇੱਕ ਨਾਗਰਿਕ ਦੇ ਸਹਿਯੋਗ ਤੋਂ ਬਗੈਰ ਕੋਈ ਵੀ ਬਿਮਾਰੀ ਜਿਹੜੀ ਹੈ ਉਹ ਅਸੀਂ ਜੜੋਂ ਨਹੀਂ ਪੱਟ ਸਕਦੇ। ਸੋ ਇਹ ਬੜਾ ਸੁਨਹਿਰੀ ਮੌਕਾ ਹੈ ਕਿ ਆਪਾਂ ਇਹ ਜਿਹੜਾ ਯੁੱਧ ਹੈ ਇਹਨੂੰ ਲੜੀਏ, ਸਾਰੇ ਇਕੱਠੇ ਹੋ ਕੇ ਲੜੀਏ ਔਰ ਅਸੀਂ ਆਪਣੇ ਆਉਣ ਵਾਲੀਆਂ ਨਸਲਾਂ ਨੂੰ ਜਿਹੜਾ ਇਸ ਦੇ ਪ੍ਰਭਾਵਾਂ ਤੋਂ ਬਚਾਈਏ। ਬਾਕੀ ਮੈਂ ਤੁਹਾਡਾ ਸਾਰਿਆਂ ਦਾ, ਸਾਰੀ ਸੰਗਤ ਦਾ ਇਸ ਕਰਕੇ ਵੀ ਧੰਨਵਾਦੀ ਹਾਂ, ਮਹਾਪੁਰਸ਼ਾਂ ਦਾ ਵੀ ਧੰਨਵਾਦੀ ਹਾਂ। ਮੈਨੂੰ ਅੱਜ ਵੀ ਯਾਦ ਹੈ ਕਿ ਮੈਂ ਉਦੋਂ ਐਮਐਲਏ ਵੀ ਨਹੀਂ ਸੀ ਤੇ ਮਹਾਪੁਰਸ਼ਾਂ ਦੇ ਦਰਬਾਰ ਦੇ ਵਿੱਚ ਪਹਿਲੀ ਵਾਰ ਜਾਣ ਦਾ ਮੌਕਾ ਮਿਲਿਆ। ਉਦੋਂ ਅਸੀਂ ਆਈ ਕੈਂਪ ਲਗਾਉਂਦੇ ਹੁੰਦੇ ਸੀ। ਸੋ ਮੈਂ ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦੀ ਹਾਂ ਕਿ ਮਹਾਪੁਰਸ਼ਾਂ ਦੇ ਆਸ਼ੀਰਵਾਦ ਸਦਕਾ ਜਿਹੜੀਆਂ ਇੰਨੇ ਮਾਣ ਸਨਮਾਨ ਪ੍ਰਾਪਤ ਹੋਏ ਆ, ਇਹ ਮਹਾਪੁਰਸ਼ਾਂ ਦੇ ਆਸ਼ੀਰਵਾਦ ਤੋਂ ਬਗੈਰ ਸਾਧ ਸੰਗਤ ਜੀ ਹੋ ਨਹੀਂ ਸਕਦੇ। ਬਾਕੀ ਤੁਸੀਂ ਸਾਰਿਆਂ ਨੇ ਇਕੱਠੇ ਹੋ ਕੇ ਹੜ੍ਹਾਂ ਦਾ ਮੁਕਾਬਲਾ ਕੀਤਾ ਹੈ ਔਰ ਹੜ੍ਹਾਂ ਦਾ ਬੜੇ ਜ਼ੋਰਦਾਰ ਤਰੀਕੇ ਦੇ ਨਾਲ ਇਕੱਠੇ ਹੋ ਕੇ ਮੁਕਾਬਲਾ ਕੀਤਾ। ਮੈਂ ਆਪ ਜੀ ਨੂੰ ਸਭ ਨੂੰ ਬਹੁਤ-ਬਹੁਤ ਮੁਬਾਰਕਬਾਦ ਦੇਣੀ ਚਾਹੁੰਦਾ ਔਰ ਮੈਂ ਖਾਸ ਤੌਰ ਤੇ ਉਹਨਾਂ ਕਿਸਾਨ ਵੀਰਾਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਜਿਨ੍ਹਾਂ ਦੇ ਫਸਲਾਂ ਦਾ ਨੁਕਸਾਨ ਹੋਇਆ, ਉਹ ਆਪਣੇ ਗਿਰਦਾਵਰੀ ਜ਼ਰੂਰ ਕਰਾ ਲੈਣ, ਕਿਉਂਕਿ ਪੰਜਾਬ ਸਰਕਾਰ ਵੀਹ ਹਜ਼ਾਰ ਰੁਪਇਆ ਪ੍ਰਤੀ ਏਕੜ ਜਿਹੜਾ ਮੁਆਵਜ਼ਾ ਹੈ, ਉਹ ਮਾਨ ਸਾਹਿਬ ਨੇ ਅਨਾਉਂਸ ਕੀਤਾ ਹੈ। ਬਾਕੀ ਇਸ ਤੋਂ ਇਲਾਵਾ ਮੰਨ ਲਓ ਜੇ ਕਿਸੇ ਦੇ ਖੇਤ 'ਚ ਕੋਈ ਰੇਤਾ ਪੈ ਗਈ ਜਾਂ ਮਿੱਟੀ ਪੈ ਗਈ, ਤਾਂ ਉਹ ਵੀ ਬਿਨਾਂ ਮਨਜ਼ੂਰੀ ਤੋਂ ਆਪਣੇ ਖੇਤ 'ਚੋਂ ਜਿਸ ਦਾ ਖੇਤ। ਇਸ ਤੋਂ ਇਲਾਵਾ ਜਿੰਨੇ ਵੀ ਘਰਾਂ ਦਾ ਨੁਕਸਾਨ ਹੋਇਆ, ਕਿਸੇ ਦੇ ਬਾਲੇ ਡਿੱਗ ਪਏ, ਕਿਸੇ ਦੀਆਂ ਕੱਚੀਆਂ ਛੱਤਾਂ ਡਿੱਗ ਪਈਆਂ, ਉਹ ਵੀ ਆਪਣੀ ਸਪੈਸ਼ਲ ਗਿਰਦਾਵਰੀ ਜ਼ਰੂਰ ਕਰਵਾ ਲੈਣ। ਔਰ ਪਸ਼ੂ ਧਨ ਦਾ ਵੀ ਕਿਸੇ ਦਾ ਨੁਕਸਾਨ ਹੋਇਆ ਤੇ ਉਹ ਵੀ ਜ਼ਰੂਰ ਜਿਹੜਾ ਆਪਣੇ ਪਟਵਾਰੀ ਨੂੰ, ਸਰਪੰਚ ਸਾਹਿਬ ਨੂੰ ਜ਼ਰੂਰ ਸੰਪਰਕ ਕਰਨ। ਸੋ ਸਾਧ ਸੰਗਤ ਜੀ, ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ ਮੈਂ ਕਰਦਾ, ਕਿਉਂਕਿ ਸਾਧ ਸੰਗਤ ਜੀ, ਤੁਹਾਡੇ ਸਹਿਯੋਗ ਤੋਂ ਬਗੈਰ ਮੈਂ ਸਮਝਦਾ ਕਿ ਕੁਝ ਵੀ ਪੋਸੀਬਲ ਨਹੀਂ ਹੈ, ਕਿਉਂਕਿ ਇਹ ਜਿਹੜੀ ਖਲਕਤ ਹੈ, ਇਹਦੇ ਵਿੱਚ ਜਿਹੜਾ ਖੁਦਾ ਦਾ ਨਿਵਾਸ ਹੈ। ਸੋ ਬਹੁਤ ਬਹੁਤ ਧੰਨਵਾਦ, ਬਹੁਤ ਵਧਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਔਰ ਬਾਤ ਕਰਦਾ ਹੈ ਇਧਰ ਸਰਦਾਰ ਗੁਰਦਿਆਲ ਸਿੰਘ ਜੀ ਬਹੁਤ ਵੱਡਾ ਸਤਿਕਾਰ ਦੇ ਕੇ ਗਏ ਹੈ। ਮੈਂ ਇੱਕ ਵਾਰੀ ਫੇਰ ਸਮੁੱਚੀ ਮੈਨੇਜਮੈਂਟ ਕਮੇਟੀ ਦੇ ਵੱਲੋਂ ਡਾਕਟਰ ਰਾਜਕੁਮਾਰ ਜੀ ਚੱਬੇਵਾਲ, ਜੋ ਹਰ ਦਿਲ ਅਜ਼ੀਜ਼ ਨੇ, ਬਹੁਤ ਵਧਾਈ ਦਿੰਦਾ ਹੈ ਕੈਪਟਨ ਸਰਦਾਰ ਮੋਹਨ ਸਿੰਘ ਜੀ ਨੂੰ ਕਿ ਉਹਨਾਂ ਦੇ ਸੁਪੁੱਤਰ ਜਸਜੀਤ ਸਿੰਘ ਜੀ ਔਰ ਜੱਸੂ ਤੇ ਮਨਜਿੰਦਰ ਸਿੰਘ ਜੀ ਅਨੂ, ਜੋ ਯੂਕੇ ਦੇ ਵਸਨੀਕ ਨੇ, ਸਤਵਿੰਦਰ ਸਿੰਘ ਜੀ ਰੋਕੀ ਵਰਗੇ, ਕਾਲੂ ਵਰਗੇ, ਵੱਡੇ ਜੱਸੇ ਵਰਗੇ, ਛੋਟੇ ਵਰ ਛੋਟੇ ਜੱਸੇ ਵਰਗੇ, ਅਨਮੋਲ ਵਰਗੇ ਦੁਨੀਆ ਦੇ ਟੌਪਰ ਮੱਲ ਪੈਦਾ ਕੀਤੇ ਹੈ। ਇੱਕ ਲੱਖ ਕਰਦੇ ਹੈ, ਉਹ ਤਾੜੀ ਮਾਰਦੇ ਹੋ। ਮਨਦੀਪ ਸਿੰਘ ਕਰ ਸਿਫਤ ਨੌਜਵਾਨ ਦੀ।
ਵਾਕਿਆ ਤਾੜੀ ਵੱਜੀ ਹੈ ਉਧਰਲੇ ਪਾਸੇ ਜਿਹੜੀ ਕੁਸ਼ਤੀ ਬੜੀ।
ਮਨਦੀਪ ਸਿੰਘ ਕਰੋ ਸਿਫਤ।
ਪੰਜ ਹਜ਼ਾਰ ਰੁਪਇਆ ਸਰਦਾਰ ਸੁਰਿੰਦਰ ਸਿੰਘ ਜੀ ਸਨ of Sardar Jagir Singh ji,
ਠੀਕ ਹੈ ਜੀ।
Waheguru ji Ki Fateh.
Surendra Singh ji son of Sardar Tarsem Singh ji ਪੰਜ ਹਜ਼ਾਰ ਰੁਪਇਆ, ਸਰਦਾਰ ਸਰਵਣ ਸਿੰਘ ਜੀ ਬੱਗੂ ਸੁਪੁੱਤਰ ਸਰਦਾਰ ਮਹਿੰਗਾ ਸਿੰਘ ਜੀ ਲੱਲੀ ਪੰਜ ਹਜ਼ਾਰ ਰੁਪਇਆ।
ਅੱਜ ਹਰਿਆਣਾ ਜੱਟਾਂ ਦਾ ਬਹੁਤ ਵੱਡਾ ਜਿਹੜਾ ਦੰਗਲ ਹੋਇਆ ਹੈ, ਲੱਖਾਂ ਦੇ ਦਾਤੇ ਦੀ ਯਾਦ ਨੂੰ ਸਮਰਪਿਤ ਇਹ ਤੀਸਰੇ ਸਾਲ ਜਿਹੜਾ ਦੰਗਲ ਕਰਾਉਂਦੇ ਹੈ। ਸਾਡੇ ਲਈ ਬਹੁਤ ਵੱਡੇ ਮਾਣ ਦੀ ਗੱਲ ਹੈ ਕਿ ਇੱਕ ਸਾਲ ਜਿਹੜਾ ਹੈ ਮੀਰੀ ਪੀਰੀ ਦੇ ਮਾਲਕ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀਆਂ ਨੂੰ ਸਮਰਪਿਤ ਜਿਹੜਾ ਦੰਗਲ ਹੁੰਦਾ ਹੈ, ਇਹੀ ਪ੍ਰਬੰਧਕ ਕਮੇਟੀ ਜਿਹੜੀ ਹੈ ਲੱਖਾਂ ਦੇ ਦਾਤੇ ਨੂੰ ਦੀ ਯਾਦ ਨੂੰ ਸਮਰਪਿਤ ਜਿਹੜਾ ਇੱਕ ਸਾਲ ਦੰਗਲ ਕਰਾਉਂਦੇ ਹੈ।
ਇਹਨਾਂ ਸਾਰੇ ਹੀ ਵੀਰਾਂ ਦਾ, ਨਗਰ ਨਿਵਾਸੀਆਂ ਦਾ, ਐਨ ਆਰ I ਵੀਰਾਂ ਦਾ ਛਿੰਝ ਕਮੇਟੀ ਵੱਲੋਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਜੀ।
ਮੇਰੇ ਲਈ ਬਹੁਤ ਵੱਡੇ ਮਾਣ ਦੀ ਗੱਲ ਹੈ ਕਿ ਭਾਈਚਾਰਾ ਇਸ ਨਗਰ ਦੇ ਵਿੱਚ, ਸਾਰੇ ਪੰਜਾਬ ਦੇ ਵਿੱਚ ਬਹੁਤ ਸੋਹਣਾ ਕਾਇਮ ਰੱਖਿਆ ਹੋਇਆ ਹੈ। ਮੇਰੇ ਨਾਲ ਸਰਦਾਰ ਬੂਟਾ ਸਿੰਘ ਜੀ ਬਰਮੀ ਸਾਹਿਬ ਖੜੇ ਹੈ ਔਰ ਮੇਰੇ ਤੋਂ ਸੱਜੇ ਹੱਥ ਸਰਦਾਰ ਬਲਹਾਰ ਸਿੰਘ ਜੀ, ਜੋ ਨਗਰ ਦੇ ਮੈਂਬਰ ਪੰਚਾਇਤ ਹੈ, ਔਰ ਇਸ ਨਗਰ ਦੇ ਸਰਪੰਚ ਸਾਹਿਬ ਮੈਂ ਗੁਰਸ਼ਿੰਦਰ ਸਿੰਘ ਜੀ ਬਿੱਟੂ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਸਾਬਕਾ ਸਰਪੰਚ ਬਹੁਤ ਹੀ ਸਰਦਾਰ ਸਤਿਕਾਰਯੋਗ ਹਰਜੀਤ ਸਿੰਘ ਜੀ ਦੀਪਾ ਔਰ ਸਾਰੇ ਨਗਰ ਵਾਸੀਆਂ ਦਾ ਸਹਿਯੋਗ ਰਿਹਾ ਹੈ। ਅੱਜ ਦੇ ਇਸ ਦੰਗਲ ਨੂੰ ਕਰਾਉਣ ਦੇ ਲਈ ਜਿਹਦੇ ਵਿੱਚ ਬਹੁਤ ਵੱਡੀ ਝੰਡੀ ਇੱਕ ਲੱਖ ਤੇ ਚਾਲੀ ਹਜ਼ਾਰ ਰੁਪਈਆ, ਜਿਹਦੇ ਵਿੱਚ ਹਰਮਨ ਔਰ ਜਿਹਦੇ ਵਿੱਚ ਹਰਮਿਲਨ ਸਿੰਘ ਕਾਲੂ ਬਾੜੋਵਾਲ ਜਿੱਤ ਪ੍ਰਾਪਤ ਕੀਤੀ ਹੈ ਤੇ ਗੁਰਭੇਜ ਅਖਾੜਾ ਬਹੁਤ ਹੀ ਵਧੀਆ ਕੁਹਾਲੀ ਸੈਕੰਡ ਰਿਹਾ।
ਜੀ ਨੂੰ ਸਾਰੇ ਪਿੰਡ ਵੱਲੋਂ ਸ਼ਰਧਾ ਦੇ ਜਿਹੜੇ ਫੁੱਲ ਭੇਟ ਕੀਤੇ ਜਾ ਰਹੇ ਆ, ਫਿਰ ਤੋਂ ਯਾਦ ਕੀਤਾ ਜਾ ਰਿਹਾ ਹੈ। ਖਾਲੀ ਅਗਲੇ ਅੱਜ ਦਾ ਛਿੰਝ ਮੇਲਾ ਲੱਖਾਂ ਦੇ ਦਾਤਿਆਂ ਦੀ ਯਾਦ ਨੂੰ ਸਮਰਪਿਤ ਕਰਵਾਇਆ ਗਿਆ ਹੈ। ਅਗਲੇ ਸਾਲ ਮੀਰੀ ਪੀਰੀ ਦੇ ਮਾਲਕ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਛੇਵੇਂ ਗੁਰੂ ਨਾਨਕ, ਜਿਨ੍ਹਾਂ ਨੂੰ ਚੇਤੇ ਕਰਦੇ ਆ, ਛਿੰਝ ਮੇਲਾ ਪਿੰਡ ਰਿਹਾਣੇ ਜੱਟਾ, ਜ਼ਿਲ੍ਹਾ ਕਪੂਰਥਲਾ ਦੀ ਧਰਤੀ ਤੇ ਕਰਵਾਇਆ ਜਾਵੇਗਾ ਤੇ ਸਰਦਾਰ ਇੰਦਰਜੀਤ ਸਿੰਘ ਜੀ ਸਪੇਨ, ਕਮਲਜੀਤ ਸਿੰਘ ਜੀ ਯੂਕੇ ਤੇ ਸਰਦਾਰ ਗੁਰਜੀਤ ਸਿੰਘ ਜੀ ਯੂਕੇ ਹੋਣਾ ਵੱਲੋਂ ਬੁਲਟ ਮੋਟਰਸਾਈਕਲ ਜਿਹੜੇ ਇਹਨਾਂ ਵੀਰਾਂ ਵੱਲੋਂ ਸਪਾਂਸਰ ਕੀਤੇ ਗਏ ਤੇ ਹੋਰ ਰਾਸ਼ੀ ਵੀ ਜਿਹੜੀ ਹੈ ਉਹਨਾਂ ਵੀਰਾਂ ਵੱਲੋਂ ਸਪਾਂਸਰ ਕੀਤੀ ਜਾਵੇਗੀ।
ਔਰ ਜਿਹੜੀ ਦੂਸਰੀ ਝੰਡੀ ਦੀ ਕੁਸ਼ਤੀ ਹੋਈ ਹੈ, ਉਹ ਇਕਾਹਠ ਹਜ਼ਾਰ ਦੀ ਹੋਈ, ਜਿਹਦੇ ਵਿੱਚ ਕਰਨ ਪੀਏਪੀ ਤੇ ਗਨੀ ਹੁਸ਼ਿਆਰਪੁਰ ਦੇ ਦਰਮਿਆਨ ਹੋਈ। ਉਹਦੇ ਵਿੱਚ ਗਨੀ ਹੁਸ਼ਿਆਰਪੁਰ ਬਹੁਤ ਸੋਹਣੀ ਜਿੱਤ ਪ੍ਰਾਪਤ ਕੀਤੀ ਹੈ। ਹੋਰ ਜਿਹੜੀਆਂ ਇਕੱਤੀ ਹਜ਼ਾਰ, ਇੱਕੀ ਹਜ਼ਾਰ, ਗਿਆਰਾਂ ਹਜ਼ਾਰ, ਇਕਵੰਜਾ ਸੌ ਦੀਆਂ ਕੁਸ਼ਤੀਆਂ ਹੋਈਆਂ, ਉਹ ਅਣਗਿਣਤ ਹੋਈਆਂ। ਸੋ ਅੱਜ ਦਾ ਜਿਹੜਾ ਦੰਗਲ ਹੈ, ਬਹੁਤ ਵਧੀਆ ਹੋਇਆ। ਮੈਂ ਸਾਰੇ ਨਗਰ ਵਾਸੀਆਂ ਦੇ ਵੱਲੋਂ, ਜਿੰਨੇ ਵੀ ਦੰਗਲ ਦੇ ਵਿੱਚ ਆਏ ਸਨ, ਕਬੱਡੀ ਕਮੈਂਟੇਟਰ, ਛਿੰਝ ਕਮੈਂਟੇਟਰ ਬਲਜਿੰਦਰ ਘੁੰਮਣ, ਸਮੁੱਚੀ ਦੰਗਲ ਕਮੇਟੀ ਦੇ ਵੱਲੋਂ, ਨਗਰ ਪੰਚਾਇਤ ਦੇ ਵੱਲੋਂ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ।
ਉੱਥੇ ਸਰਦਾਰ ਬਲਿਹਾਰ ਸਿੰਘ ਜੀ ਪੰਚ ਸਾਹਿਬ, ਜਿਨ੍ਹਾਂ ਵੱਲੋਂ ਗਿਆਰਾਂ ਗਿਆਰਾਂ ਹਜ਼ਾਰ ਦੀਆਂ ਪੰਜ ਕੁਸ਼ਤੀਆਂ ਸਪਾਂਸਰ ਕੀਤੀਆਂ ਗਈਆਂ, ਸਾਰੇ ਐਨ ਆਰ I ਵੀਰਾਂ ਦਾ ਧੰਨਵਾਦ ਕਰਦੇ ਹਾਂ। ਅਗਲੇ ਸਾਲ ਦੇ ਜਿਹੜੇ ਛਿੰਝ ਮੇਲੇ ਦੀ ਗੱਲ ਕਰ ਰਹੇ ਹਾਂ, ਇਸ ਸਾਲ ਜਿਨ੍ਹਾਂ ਵੀਰਾਂ ਦੇ ਸਹਿਯੋਗ ਹੈ ਨਗਰ ਨਿਵਾਸੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।